ਪੰਜਾਬ ਜਾਣਦਾ, ਖਾਸ ਕਰਕੇ ਸੰਗਰੂਰ ਜ਼ਿਲ੍ਹੇ ਦੇ ਅੰਦਰ ਜਾਂ ਘੱਗਰ ਦਰਿਆ ਤੇ ਪੈਂਦੇ ਪਿੰਡਾਂ ਦੇ ਲੋਕ ਜਾਣਦੇ ਨੇ ਕਿ ਜਦੋਂ ਬਾਰਿਸ਼ਾਂ ਦਾ ਮੌਸਮ ਹੁੰਦਾ ਹੈਗਾ, ਜਦੋਂ ਵੀ ਬਰਸਾਤ ਦਾ ਮੌਸਮ ਹੁੰਦਾ ਹੈਗਾ, ਜਦੋਂ ਵੀ ਮੀਂਹ ਆਉਂਦੇ ਨੇਗੇ, ਤਾਂ ਵੱਡੇ ਪੱਧਰ ਤੇ ਜਦੋਂ ਘੱਗਰ ਚੜ੍ਹਦਾ ਗਾ ਤਾਂ ਕਈ ਫਸਲਾਂ, ਕਈ ਪਿੰਡਾਂ ਦੀਆਂ ਫਸਲਾਂ ਬੁਰੀ ਤਰ੍ਹਾਂ ਤਬਾਹ ਕਰ ਦਿੰਦਾ ਗਾ। ਬੁਰੀ ਤਰ੍ਹਾਂ ਘਰਾਂ ਨੂੰ ਜਿਹੜਾ ਮੁੜ ਵਸਾਉਣ ਦੇ ਲਈ ਸਰਕਾਰਾਂ ਨੂੰ ਯਤਨ ਕਰਨੇ ਪੈਂਦੇ ਨੇ। ਬਹੁਤ ਸਾਰੀਆਂ ਐਸੋਸੀਏਸ਼ਨਾਂ ਕੰਮ ਕਰਦੀਆਂ ਨੇਗੀਆਂ, ਲੋਕ ਆਉਂਦੇ ਨੇ ਮਦਦ ਦੇ ਲਈ। ਸੋ ਘੱਗਰ ਦਾ ਹੱਲ ਕਰਨ ਲਈ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬਹੁਤ ਅੱਛਾ ਇਨੀਸ਼ੀਏਟਿਵ ਲਿਆ। ਪਿੰਡ ਚਾਂਦੂ ਆ, ਬਿਲਕੁਲ ਘੱਗਰ ਦਰਿਆ ਦੇ ਨਾਲ ਲੱਗਦਾਗਾ। ਉਸ ਪਿੰਡ ਦੀ 20 ਏਕੜ, 20 ਏਕੜ ਤੋਂ ਵੱਧ ਜ਼ਮੀਨ ਜਿਹੜੀ ਆ ਸਰਕਾਰ ਨੇ ਲਈ ਆ, ਕਿਉਂਕਿ ਉੱਥੇ ਪੰਚਾਇਤੀ ਜ਼ਮੀਨ ਸੀ। ਉਸ 20 ਏਕੜ ਦੇ ਵਿੱਚ ਪਾਣੀ ਜਿਹੜਾ ਘੱਗਰ ਦਰਿਆ ਦਾ ਪਾਣੀ ਆ, ਉਹਦੇ ਅੰਦਰ ਇੱਕ ਜਿਹੜੀ ਆ ਛੱਪੜ, ਵੱਡਾ ਛੱਪੜ ਜਿਹੜਾ ਉਹਨੂੰ ਬਣਾਇਆ ਜਾਊਗਾ, ਤਾਂ ਕਿ ਉਸ 20 ਏਕੜ ਦੇ ਅੰਦਰ 40 ਫੁੱਟ ਡੂੰਘਾ ਹੋਊਗਾ, 20 ਏਕੜ ਦਾ ਏਰੀਆ ਹੋਊਗਾ, 40 ਫੁੱਟ ਡੂੰਘਾ ਹੋਊਗਾ। ਉਹਦੇ ਅੰਦਰ ਪਾਣੀ ਸਟੋਰ ਕਰਕੇ ਹੌਲੀ ਹੌਲੀ ਜਿਹੜਾ ਪਾਣੀ ਜਿਹੜਾ ਧਰਤੀ ਦੇ ਅੰਦਰ ਜਾਊਗਾ, ਰੀਚਾਰਜ ਜਿਹੜਾ ਹੈਗਾ ਧਰਤੀ ਹੇਠਲਾ ਪਾਣੀ ਉਹ ਵੀ ਹੋਊਗਾ ਔਰ ਘੱਗਰ ਦਰਿਆ ਦੀ ਸਮੱਸਿਆ ਜਿਹੜੀ ਆ ਉਹ ਵੀ ਕਾਫੀ ਹੱਦ ਤੱਕ ਹੱਲ ਹੋਊ। ਨਹੀਂ ਜਾ ਕੇ, ਕਿਉਂਕਿ ਚਾਂਦੂ ਦੇ ਨੇੜੇ ਜਾ ਕੇ, ਉਹਨਾਂ ਪਿੰਡਾਂ ਦੇ ਨੇੜੇ ਜਾ ਕੇ ਘੱਗਰ ਕਿਤੇ ਨਾ ਕਿਤੇ ਟੁੱਟ ਜਾਂਦਾ ਸੀਗਾ। ਸੋ ਉਹਨੂੰ ਹੱਲ ਕਰਨ ਲਈ ਬਹੁਤ ਵੱਡਾ ਇੱਕ ਯਤਨ ਹੋਇਆ।